ਤੇ ਸਾਡਾ 4 ਮਹੀਨੇ ਹੋ ਗਏ ਜੀ ਤਨਖਾਹ ਰੁਕੀ ਨੂੰ। ਸਾਡਾ ਰੋਟੀ ਨਾਲ ਬਹੁਤ ਜ਼ਿਆਦਾ ਔਖਾ ਹੋਇਆ ਜੀ, ਇਹਦੇ ਵਿੱਚ ਬਹੁਤ ਜ਼ਿਆਦਾ ਸਾਨੂੰ ਮੁਸ਼ਕਲ ਆ ਰਹੀ ਆ। ਤੇ ਇਹ ਸਰਕਾਰ ਨੇ ਇੰਨਾ ਪਿੱਟ ਸਿਆਪਾ ਕੀਤਾ, ਕਿਉਂਕਿ ਸਾਡਾ ਜਿਨ੍ਹਾਂ ਨੇ ਕਣਕ ਲੈਣੀ ਸੀਗੀ ਉਹਨਾਂ ਕੋਲ ਕੋਈ ਪੈਸਾ ਨਹੀਂ ਗਾ ਜਿਹੜਾ ਕਣਕ ਲੈ ਸਕਣ। ਬਾਕੀ ਜਿਹੜਾ ਕੰਮ ਸਾਡਾ ਸਾਰਾ ਠੱਪ ਹੋਇਆ, ਜਿਨ੍ਹਾਂ ਕੋਲੋਂ ਅਸੀਂ ਪੈਸੇ ਲਏ ਹੋਏ ਆ ਉਹ ਸਾਡੇ ਕੋਲ ਸੌਦਾ ਲਿਆ, ਉਹ ਪੈਸੇ ਮੰਗਦੇ ਆ ਸਾਡੇ ਕੋਲ, ਤੇ ਸਾਡਾ ਬਹੁਤ ਜ਼ਿਆਦਾ ਮੁਸ਼ਕਲ ਇਸ ਟਾਈਮ ਕੰਮ ਚੱਲਦਾ।
ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਦੇ ਹਾਂ ਵੀ ਸਾਡੀ ਚੌਥਾ ਮਹੀਨਾ ਚੱਲਦਾ, 3 ਮਹੀਨੇ ਤਨਖਾਹ ਦਿੱਤੀ ਜਾਵੇ, ਸਾਡਾ ਲੈਣ ਦੇਣ ਚੱਲ ਜਾਵੇ। ਤੇ ਬਾਕੀ ਜਿਹੜੇ ਕੱਚੇ ਮੁਲਾਜ਼ਮ ਆ ਜੀ, ਉਹ ਅਸੀਂ ਹੈ ਡੇਲੀ ਵੇਜ ਹੀ ਆ ਸਾਰੇ, ਤੇ ਉਹ ਪੱਕੇ ਕੀਤੇ ਜਾਣ।
ਸਾਡੀਆਂ ਮੰਗਾਂ ਸੀ, ਸਾਨੂੰ Punjab ਤੋਂ ਕਾਲ ਆਈ ਸੀ ਜੀ ਵੀ ਸਾਡੀਆਂ 3-3 ਮਹੀਨੇ ਤੋਂ ਤਨਖਾਹਾਂ ਰੁਕੀਆਂ ਹੋਈਆਂ ਜੀ, ਸਾਡੀਆਂ ਤਨਖਾਹਾਂ ਨਹੀਂ ਕਰ ਰਹੇ। ਸਾਨੂੰ ਕਾਲ ਆਈ ਸੀ 11 ਤੇ 12 ਜੁਲਾਈ ਦਾ ਮੰਡਲ ਦਫ਼ਤਰਾਂ ਦੇ ਅੱਗੇ ਧਰਨਾ ਲਾ ਕੇ ਪ੍ਰਦਰਸ਼ਨ ਕਰੋ ਤੇ ਤੁਹਾਨੂੰ ਤਾਂ ਹੀ ਬਜਟ ਆਉਣਾ ਹੈ ਜੀ। ਸਾਨੂੰ 4 ਮਹੀਨੇ ਹੋ ਗਏ ਸਾਥੀਆਂ ਨੂੰ, ਬਹੁਤ ਮੰਦਾ ਹਾਲ ਆ ਜੀ।
ਕਿੰਨੇ ਲੇਬਰ ਆ ਸਾਰੇ ਕੋਲ ਟੋਟਲ?
ਸਾਡੇ ਕੋਲ ਜੀ ਇੱਥੇ 215 ਬੰਦੇ ਆ ਜੀ ਮੰਡਲ ਦੇ।
ਮੰਡਲ ਦੇ?
ਹਾਂਜੀ।
ਕਿੰਨੇ ਮਹੀਨਿਆਂ ਤੋਂ ਤਨਖਾਹ ਤੁਹਾਡੀ ਰੁਕੀ ਹੋਈ ਆ?
3 ਮਹੀਨੇ ਹੋ ਗਏ ਜੀ, ਚੌਥਾ ਮਹੀਨਾ ਚੱਲਦਾ ਪਿਆ ਜੀ।
ਕੀ ਤੁਸੀਂ ਕੋਈ ਮੈਮੋਰੰਡਮ ਦਿੱਤਾ ਇਹਨਾਂ ਨੂੰ?
ਹਾਂਜੀ, ਅਸੀਂ ਇਹਨਾਂ ਨਾਲ ਮੀਟਿੰਗਾਂ ਵੀ ਕੀਤੀਆਂ ਜੀ, ਸਾਨੂੰ ਕਹਿੰਦੇ ਬਜਟ ਆਊਗਾ ਤੇ ਪੇਮੈਂਟ ਹੋਊਗੀ ਜੀ। ਸਾਡੇ ਸਾਥੀ ਕਣਕ ਲੈਣ ਤੋਂ ਵੀ ਰਹਿ ਚੁੱਕੇ ਆ ਜੀ। ਬੱਚਿਆਂ ਦੇ ਵਜ਼ੀਫੇ ਸੀ, ਦਾਖਲੇ ਕਰਾਉਣੇ ਸੀ, ਉਹਨਾਂ ਕਰਕੇ ਪੈਸੇ ਨਾ ਮਿਲਣ ਕਰਕੇ ਬੱਚਿਆਂ ਦੇ ਦਾਖਲੇ ਵੀ ਨਹੀਂ ਹੋ ਸਕੇ ਜੀ। ਸਾਡੇ ਬਹੁਤ ਮੰਦਾ ਹਾਲ ਆ ਜੀ, ਰੋਟੀ ਦਾ ਰੁਜ਼ਗਾਰ ਬਹੁਤ ਮੁਸ਼ਕਲ ਹੋਇਆ ਪਿਆ ਜੀ ਸਾਡੇ ਸਾਥੀਆਂ ਦਾ।
ਕੀ ਮੰਗ ਕਰਦੇ ਹੋ ਸਰਕਾਰ?
ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਜਲਦ ਤੋਂ ਜਲਦ ਸਾਡੀਆਂ ਪੇਮੈਂਟਾਂ ਕੀਤੀਆਂ ਜਾਣ, ਸਾਡੇ ਕੱਚੇ ਸਾਥੀ ਜਿਹੜੇ ਆ ਉਹਨਾਂ ਨੂੰ ਪੱਕਾ ਕੀਤਾ ਜਾਵੇ ਜੀ। ਤੇ ਅਸੀਂ ਬਹੁਤ ਬਹੁਤ ਧੰਨਵਾਦ ਹਾਂ।
ਤੁਸੀਂ ਕੱਚੇ ਆ ਕਿ ਡੀਸੀ ਗ੍ਰੇਡ ਆ?
ਅਸੀਂ ਕੱਚੇ ਸਾਥੀ ਹਾਂ ਜੀ, ਜੋ ਅੱਜ 215 ਸਾਥੀ ਬੈਠੇ ਆ ਜੀ ਸਾਡੇ, ਅਸੀਂ ਡੇਲੀ ਵੇਜ ਹਾਂ ਜੀ।
Daily wage।
ਹਾਂਜੀ, ਕੱਚੇ ਹਾਂ ਜੀ।
ਮੈਂ ਮੰਡਲ ਸੁਪਰਡੈਂਟ ਐਜ਼ ਏ ਹਰਭਜਨ ਸਿੰਘ ਦਾ ਇੱਥੇ ਤੈਨਾਤ ਹਾਂ ਅਤੇ ਇਹ ਜਿਹੜੇ ਆਪਣੇ ਬਾਹਰ ਲੇਬਰ ਨੇ ਧਰਨਾ ਲਾਇਆ, ਉਹਦੇ ਬਾਰੇ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਇਹਨਾਂ ਦੀਆਂ 3 ਮਹੀਨੇ ਦੀਆਂ ਤਨਖਾਹਾਂ ਨੇ ਜੋ ਕਿ ਪੂਰੇ Punjab ਦੇ ਆਪਣੇ ਪੂਰੇ Punjab ਦੀਆਂ ਹੀ ਰੁਕੀਆਂ ਹੋਈਆਂ ਨੇ ਫੋਰੈਸਟ ਡਿਪਾਰਟਮੈਂਟ ਦੀਆਂ। ਅਤੇ ਇਸ ਦੇ ਸੰਬੰਧ ਵਿੱਚ ਮੈਂ ਆਪ ਜੀ ਨੂੰ ਬੇਨਤੀ ਕਰਦਾ ਕਿ ਇਹਨਾਂ ਦਾ ਜਿਹੜਾ ਨੋਟਿਸ ਤੋਂ ਪਹਿਲਾਂ ਵੀ ਅਸੀਂ HOD ਨੂੰ ਲਿਖ ਕੇ ਦਿੱਤਾ ਆਪਣੇ ਹੈੱਡ ਆਫਿਸ ਦੇ ਵਿੱਚ ਕਿ ਮਜ਼ਦੂਰਾਂ ਦੀਆਂ ਜਿਹੜੀਆਂ 3 ਮਹੀਨੇ ਦੀਆਂ ਤਨਖਾਹਾਂ ਰੁਕੀਆਂ ਨੇ, ਇਹ ਪਾਈਆਂ ਜਾਣ, ਇਹਨਾਂ ਦਾ ਜਲਦ ਤੋਂ ਜਲਦ ਬਜਟ ਵਗੈਰਾ ਰਿਲੀਜ਼ ਕੀਤਾ ਜਾਵੇ। ਅਤੇ ਜਿਸ ਤਰ੍ਹਾਂ ਹੀ ਬਜਟ ਰਿਲੀਜ਼ ਹੁੰਦਾ ਅਤੇ ਇਹਨਾਂ ਦੀਆਂ ਸਾਰੀਆਂ ਤਨਖਾਹਾਂ ਜਿਹੜੀਆਂ ਬਚਦੀਆਂ, ਜਿਹੜੀਆਂ ਬੈਲੈਂਸ ਤਨਖਾਹਾਂ ਨੇ, ਉਹ ਦੇ ਦਿੱਤੀਆਂ ਜਾਣਗੀਆਂ। ਸੋ ਮੈਂ ਇਹੀ ਕਹਿ ਕੇ ਤੁਹਾਨੂੰ ਮਾਫੀ ਮੰਗਦਾ।
ਇੱਥੇ ਲੇਬਰ ਦੇ ਕਿੰਨੇ ਵਿਅਕਤੀ, ਕਿੰਨੀਆਂ ਔਰਤਾਂ ਆ?
ਸਰ, ਨੀਅਰ ਅਬਾਊਟ ਸਾਡੇ ਕੋਲ 108 ਲੇਬਰ ਹੈਗੀ ਪੱਕੀ ਅਤੇ ਕੁਛ ਸੀਜ਼ਨਲੀ ਅਸੀਂ ਰੱਖੀ ਦੀ ਹੈ।
ਕੀ ਇਕੱਲਾ ਇਹ ਤਨਖਾਹਾਂ ਦੀ ਮੰਗਾਂ ਕਿ ਹੋਰ ਵੀ ਕਈ ਕੰਮ ਮੰਗਾਂ?
ਕੇਵਲ ਤੇ ਕੇਵਲ ਤਨਖਾਹਾਂ ਦੀ ਮੰਗ ਹੈ ਜੀ, ਕਿਉਂਕਿ 31 ਮਾਰਚ ਤੋਂ ਬਾਅਦ ਜਿਹੜਾ ਤਨਖਾਹ ਦਾ ਬਜਟ ਹੈੱਡ ਆਫਿਸ ਵੱਲੋਂ ਰਿਲੀਜ਼ ਨਹੀਂ ਕੀਤਾ ਗਿਆ, ਤੇ ਉਹ ਬਜਟ ਰਿਲੀਜ਼ ਹੋਣ 'ਤੇ ਇਹਨਾਂ ਦੀਆਂ ਤਨਖਾਹਾਂ ਪਾ ਦਿੱਤੀਆਂ ਜਾਣਗੀਆਂ।